ਤੇਈ ਨੰਬਰ ਪੌੜੀ, ਉਹਦੇ ਨਾਲ ਲੱਗਦੇ ਦੋ ਸ਼ਲੋਕ। ਪਹਿਲੇ ਸ਼ਲੋਕ ਦੀ ਆਪਾਂ ਕੱਲ ਵਿਚਾਰ ਕਰ ਚੁੱਕੇ ਹਾਂ। ਦੋਵੇਂ ਸ਼ਲੋਕ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਨੇ। ਅੱਜ ਆਪਾਂ ਦੂਜਾ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਇਸ ਸ਼ਲੋਕ ਦੇ ਅੰਦਰ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੋ ਸਾਨੂੰ ਸਮਝਾ ਰਹੇ ਨੇ, ਮਹਿਲਾ ਦੂਜਾ, ਇਹ ਕਿਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਭਉ ਦਾ ਭਾਵ ਹੈ ਡਰ। ਸਾਹਿਬ ਜੀ ਕਹਿੰਦੇ ਜਿਸ ਸੇਵਾ ਦੇ ਕਰਨ ਨਾਲ ਸੇਵਕ ਦੇ ਦਿਲ ਵਿੱਚੋਂ ਆਪਣੇ ਮਾਲਕ ਦਾ ਡਰ ਦੂਰ ਨਾ ਹੋਵੇ, ਉਹ ਸੇਵਾ ਅਸਲੀ ਸੇਵਾ ਨਹੀਂ। ਸਮਝਿਓ, ਜਿਸ ਸੇਵਾ ਕਰਨ ਨਾਲ ਸੇਵਕ ਦੇ ਦਿਲ ਦੇ ਵਿੱਚੋਂ ਆਪਣੇ ਮਾਲਕ ਦਾ ਡਰ ਦੂਰ ਨਾ ਹੋਵੇ, ਡਰ ਦੂਰ ਨਾ ਹੋਵੇ, ਜਿਤ ਭਉ ਖਸਮ ਨਾ ਜਾਏ, ਉਹ ਅਸਲ ਵਿੱਚ ਸੇਵਾ ਨਹੀਂ ਹੈ। ਹੁਣ ਇੱਕ ਪਾਸੇ ਆਪਾਂ ਗੁਰਬਾਣੀ ਨੂੰ ਪੜ੍ਹੀਏ ਤਾਂ ਗੁਰਬਾਣੀ ਆਖਦੀ ਹੈ ਵੀ ਗੁਰੂ ਦਾ, ਉਸ ਮਾਲਕ ਪ੍ਰਭੂ ਦਾ ਡਰ ਜ਼ਰੂਰੀ ਹੈ। ਇੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਆਖਦੇ ਵੀ ਮਾਲਕ ਦਾ ਡਰ ਕੱਢ ਬਾਹਰ, ਡਰ ਨਹੀਂ ਰੱਖਣਾ। ਇੱਕ ਪਾਸੇ ਸਾਹਿਬ ਜੀ ਆਖਦੇ ਵੀ ਡਰ ਜਿਹੜਾ ਹੈ ਉਹ ਜ਼ਰੂਰੀ ਹੈ, ਗੁਰੂ ਦਾ ਡਰ ਹੈ। ਮੈਂ ਬੇਨਤੀ ਕਰਦੇ ਆਪ ਜੀ ਨੂੰ, ਗੁਰੂ ਦਾ ਡਰ, ਪ੍ਰਭੂ ਦਾ ਡਰ ਜ਼ਰੂਰੀ ਹੈ, ਕਿਉਂਕਿ ਉਸ ਡਰ ਦੇ ਵਿੱਚੋਂ ਅਦਬ ਤੇ ਸਤਿਕਾਰ ਪੈਦਾ ਹੁੰਦਾ ਹੈ। ਅਦਬ ਤੇ ਸਤਿਕਾਰ ਨਾਲ ਹੀ ਮਨੁੱਖ ਜੁੜਦਾ ਹੈ। ਹੁਣ ਬੱਚਾ ਹੈ, ਬੱਚੇ ਨੇ ਬਾਹਰ ਪੜਨ ਜਾਣਾ ਸੀ, ਸਮਝਾਉਂਦੇ ਮਾਤਾ ਪਿਤਾ ਸਮਝਾਉਂਦੇ ਨੇ, ਸਿੱਖਿਆ ਦਿੰਦੇ ਨੇ ਵੀ ਪੁੱਤਰ ਬਾਹਰ ਚੱਲਿਆ, ਕਾਲਜ ਚੱਲਿਆ, ਯੂਨੀਵਰਸਿਟੀ ਚੱਲਿਆ, ਮਾੜੀ ਸੰਗਤ ਤੋਂ ਬਚ ਕੇ ਰਹੀਂ, ਮਾੜੇ ਮਨੁੱਖਾਂ ਤੋਂ, ਨਸ਼ੇ ਪੱਤਿਆਂ ਤੋਂ ਦੂਰ ਰਹੀਂ। ਤੇ ਜਦੋਂ ਬੱਚਾ ਵਿਚਰਦਾ ਉੱਥੇ ਜੇ ਕੋਈ ਮਾੜੀ ਸੰਗਤ ਮਿਲਦੀ ਹੈ ਤਾਂ ਉਹਨੂੰ ਪਿਓ ਦੀ ਸਿੱਖਿਆ ਯਾਦ ਆਉਂਦੀ ਵੀ ਨਹੀਂ, ਮੇਰੇ ਪਿਓ ਨੇ ਆਖਿਆ ਸੀ ਵੀ ਮੈਂ ਮਾੜੀ ਸੰਗਤ 'ਚ ਨਹੀਂ ਬਹਿਣਾ। ਹੁਣ ਪਿਓ ਦੀ ਗੱਲ ਨੂੰ ਕਬੂਲ ਕੀਤਾ, ਇਹ ਉਹਨੇ ਅਦਬ ਤੇ ਸਤਿਕਾਰ ਕੀਤਾ ਪਿਓ ਦਾ। ਤੇ ਡਰ ਵੀ ਹੈ। ਹੁਣ ਇੱਕ ਡਰ ਕੀ ਹੈ? ਡਰ ਇਹ ਹੈ ਜੇ ਮੈਂ ਮਾੜੀ ਸੰਗਤ ਚਲਾ ਗਿਆ, ਮੇਰੇ ਪਿਓ ਦੀ ਪੱਗ ਨੂੰ ਦਾਗ ਲੱਗ ਜਾਣਾ ਹੈ।
ਜੇ ਮੈਂ ਮਾੜਾ ਕਰਮ ਕੀਤਾ, ਅੱਜ ਤਾਂ ਮੇਰਾ ਪਿਓ ਗਲੀ ਵਿੱਚ ਮਾਣ ਨਾਲ ਤੁਰਦਾ ਹੈ, ਬੜੇ ਹੌਸਲੇ ਨਾਲ ਤੁਰਦਾ ਹੈ, ਅੱਜ ਵੀ ਸਤਿਕਾਰ ਹੁੰਦਾ ਹੈ, ਸਾਰੇ ਸਿਫਤ ਕਰਦੇ ਆ, ਫਤਿਹ ਬੁਲਾਉਂਦੇ ਨੇ। ਜੇ ਮੈਂ ਮਾੜਾ ਕਰਮ ਕਰਤਾ, ਮਾੜੀ ਸੰਗਤ ਚ ਚਲਾ ਗਿਆ, ਤੇ ਉਹ ਸਤਿਕਾਰ ਸਾਰਾ ਚਲਾ ਜਾਣਾ, ਦੂਰ ਹੋ ਜਾਣਾ ਸਾਰਾ। ਹੁਣ ਇਹ ਡਰ ਵੀ ਹੈ, ਉਸ ਡਰ ਨਾਲ ਅਦਬ ਤੇ ਸਤਿਕਾਰ ਵੀ ਹੈ। ਗੁਰੂ ਦਾ ਡਰ ਜ਼ਰੂਰੀ ਹੈ। ਜੇ ਗੁਰੂ ਦਾ ਡਰ ਹੈ ਤੇ ਅਸੀਂ ਉਹ ਕਰਮ ਨਹੀਂ ਕਰਾਂਗੇ ਜਿਸ ਗੱਲ ਤੋਂ ਗੁਰੂ ਰੋਕਦਾ ਸਾਨੂੰ, ਦੂਰ ਕਰਦਾ ਸਾਨੂੰ, ਲਾਜ਼ਮੀ ਹੈ। ਪਰ ਸਾਹਿਬ ਜੀ ਇੱਥੇ ਕਹਿੰਦੇ ਇਹ ਕਿਨੇਹੀ ਚਾਕਰੀ, ਇਹ ਕਿਹੋ ਜੀ ਚਾਕਰੀ ਹੈ ਵੀ ਮਾਲਕ ਦਾ ਡਰ ਰੱਖੀ ਬੈਠਾ ਹੈ। ਮਾਲਕ ਦਾ ਡਰ ਤਾਂ ਜ਼ਰੂਰੀ ਹੈ। ਹੁਣ ਇੱਥੇ ਕਿਹੜੇ ਡਰ ਦੀ ਗੱਲ ਹੈ, ਇੱਥੇ ਕਿਹੜੇ ਭਉ ਦੀ ਗੱਲ ਹੈ? ਮੈਂ ਬੇਨਤੀ ਕਰਨ ਲੱਗਿਆ, ਜ਼ਿਆਦਾਤਰ ਹੁਣ ਦੇ ਸਮੇਂ ਮਾਫ ਕਰਿਓ, ਧਰਮ ਦੀ ਦੁਨੀਆ 'ਚ, ਧਰਮ ਦੇ ਖੇਤਰ 'ਚ ਸਮਝਿਓ ਡਰ, ਧਰਮ ਦੇ ਖੇਤਰ 'ਚ ਦੋ ਕਾਰਨਾਂ ਕਰਕੇ ਜੁੜਦੇ ਹਾਂ ਅਸੀਂ ਜ਼ਿਆਦਾਤਰ, ਦੋ ਕਾਰਨਾਂ ਕਰਕੇ, ਇੱਕ ਡਰ ਕਰਕੇ, ਇੱਕ ਲਾਲਚ ਕਰਕੇ। ਇਹ ਦੋ ਕਾਰਨਾਂ ਕਰਕੇ ਇਹ ਚੀਜ਼ਾਂ ਚੱਲ ਵੀ ਰਹੀਆਂ। ਤੁਸੀਂ ਸੰਸਾਰ 'ਚ ਦੇਖ ਲਿਓ, ਸੋਸ਼ਲ ਮੀਡੀਆ 'ਚ ਦੇਖ ਲਿਓ, ਕਈ ਪਖੰਡ ਚੱਲ ਰਹੇ ਹੈ। ਤੁਸੀਂ ਆਹ ਨਹੀਂ ਕੀਤਾ, ਫਲਾਣਾ ਨਹੀਂ ਕੀਤਾ, ਇਹ ਡਰ ਹੈ, ਡਰ ਪਾਇਆ ਜਾ ਰਿਹਾ। ਤੁਹਾਡੇ ਵੱਡ ਵਡੇਰੇ ਆਹ ਕਰਦੇ ਸੀ, ਤੁਸੀਂ ਨਹੀਂ ਕੀਤਾ, ਇਹ ਡਰ ਪਾਇਆ ਜਾ ਰਿਹਾ। ਇਹ ਇਹ ਇਸ ਡਰ ਕਰਕੇ ਵੀ ਮਨੁੱਖ ਧਰਮ ਨਾਲ ਜੁੜਦਾ ਹੈ। ਫਲਾਣੀ ਥਾਂ ਤੇ ਦੀਵਾ ਨਾ ਜਗਾਇਆ ਤੇ ਨੁਕਸਾਨ ਬੜਾ ਹੋ ਜਾਣਾ ਹੈ, ਡਰ ਹੈ। ਖੀਰ ਨਾ ਚੜਾਈ ਤੇ ਮੱਝਾਂ ਨੇ ਦੁੱਧ ਨਹੀਂ ਦੇਣਾ, ਆ ਡਰ ਹੈ। ਡਰ ਕਰਕੇ ਜੁੜਦਾ ਮਨੁੱਖ। ਤੇ ਇਹ ਡਰ ਦਾ ਵਹਿਮ ਪਾਇਆ ਵੀ ਜਾ ਰਿਹਾ ਹੈ ਕੇਵਲ ਤੇ ਕੇਵਲ ਲੁੱਟਣ ਲਈ। ਇਹ ਡਰ ਪਾਇਆ ਵੀ ਜਾ ਰਿਹਾ ਹੈ। ਜੇ ਕੋਈ ਆਪਣਾ ਦੁੱਖੜਾ ਸੁਣਾ ਦੇਗਾ ਤੇ ਆਖੇਗਾ ਵੀ ਤੂੰ ਆਹ ਨਹੀਂ ਕੀਤਾ। ਥਾਂ ਥਾਂ ਤੇ ਦੁਕਾਨਾਂ ਖੁੱਲੀਆਂ ਹੋਈਆਂ ਜੀ, ਤੁਸੀਂ ਸੋਸ਼ਲ ਮੀਡੀਆ 'ਚ ਦੇਖ ਲਿਓ, ਹਰ ਪਿੰਡ 'ਚ ਮਿਲ ਜਾਣੇ ਇਸੇ ਪੱਖ ਵੀ ਤੁਸੀਂ ਫਲਾਣਾ ਕਰਮ ਨਹੀਂ ਕੀਤਾ, ਆਹ ਨਹੀਂ ਕੀਤਾ, ਜਾਂ ਫਲਾਣੇ ਤੁਸੀਂ ਪੂਜਾ ਨਹੀਂ ਕੀਤੀ, ਤਾਂ ਕਰਕੇ ਤੁਹਾਡੇ ਨਾਲ ਹੋ ਰਿਹਾ ਇਹ ਸਭ ਕੁਝ। ਉਹ ਡਰ ਪਾਇਆ ਜਾ ਰਿਹਾ, ਧਰਮ ਨਾਲ ਜੋੜਿਆ ਥੋੜਾ ਜਾ ਰਿਹਾ, ਡਰ ਪਾਇਆ ਜਾ ਰਿਹਾ। ਜਾਂ ਮਨੁੱਖ ਲਾਲਚ ਕਰਕੇ ਜੁੜਦਾ, ਜੇ ਉੱਥੋਂ ਦਾਤ ਮਿਲ ਜਾਣੀ ਆ ਜਾਂ ਫਲਾਣੀ ਦਾਤ ਮਿਲੇਗੀ। ਹੁਣ ਕਿਹਾ ਵੀ ਜਾ ਰਿਹਾ ਵੀ ਸਾਡੇ ਕੋਲ ਆਓ, ਅਸੀਂ ਤੁਹਾਨੂੰ ਸਾਰੀ ਦਾਤ ਦੇਵਾਂਗੇ, ਫਲਾਣੀ ਵੀ ਦਾਤ। ਇੱਕ ਤਰ੍ਹਾਂ ਦੀ ਦੁਕਾਨਦਾਰੀ ਹੋ ਗਈ ਨਾ, ਜਿਵੇਂ ਦੁਕਾਨਦਾਰ ਕਹਿੰਦੇ ਵੀ ਆਓ ਸਾਡੇ ਕੋਲ ਸਾਰਾ ਸਮਾਨ ਮਿਲ ਜਾਣਾ ਤੁਹਾਨੂੰ, ਕੀ ਚਾਹੀਦਾ ਤੁਹਾਨੂੰ।
ਹੁਣ ਧਰਮ ਦੇ ਖੇਤਰ ਵਿੱਚ ਵੀ ਇਹ ਕੁਝ ਹੋ ਰਿਹਾ। ਫਲਾਣੀ ਦਾਤ ਨਹੀਂ ਮਿਲੀ, ਸਾਡੇ ਕੋਲ ਆਓ ਤੁਸੀਂ, ਸਾਰੀ ਦਾਤਾਂ ਦੇਵਾਂਗੇ ਅਸੀਂ। ਹੁਣ ਇਹ ਦੋ ਕਾਰਨਾਂ ਕਰਕੇ ਜੁੜ ਰਿਹਾ, ਪਰ ਵਿਰਲਾ ਮਨੁੱਖ ਹੈ ਜੀ, ਵਿਰਲਾ ਹੀ ਮਨੁੱਖ ਹੈ ਜਿਹੜਾ ਧਰਮ ਦੀ ਦੁਨੀਆ ਵਿੱਚ ਸਿੱਖਣ ਲਈ ਜੁੜਦਾ ਹੈ। ਕੋਈ ਵਿਰਲਾ ਮਨੁੱਖ ਹੈ। ਹੁਣ ਵਿੱਚ ਇਸ ਚੀਜ਼ ਨੂੰ ਵਿਚਾਰ ਕੇ ਦੇਖਿਓ ਥੋੜਾ ਜਿਹਾ, ਮੈਂ ਆਪਣੇ ਸਮੇਤ ਵੀ ਬੇਨਤੀ ਕਰ ਰਿਹਾ ਵੀ ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਧਰਮ ਦੀ ਦੁਨੀਆ ਦੇ ਵਿੱਚ ਕੁਝ ਸਿੱਖਣ ਲਈ ਜੁੜਦਾ ਹੈ, ਨਹੀਂ ਤਾਂ ਡਰ ਕਰਕੇ ਤੇ ਲਾਲਚ ਕਰਕੇ ਜੁੜ ਰਿਹਾ ਹੈ। ਮਾਫ ਕਰਿਓ, ਸਿੱਖਣ ਲਈ ਕੋਈ ਵਿਰਲਾ ਮਨੁੱਖ ਹੈ ਵੀ ਅੱਜ ਮੈਂ ਸਿੱਖ ਕੇ ਆਣਾ ਗੁਰੂ ਕੋਲ, ਮੈਂ ਅੰਦਰ ਦੀ ਜਿਹੜੀ ਮੈਲ ਹੈ ਨਾ ਮਨ ਨੂੰ ਲੱਗੀ ਆ ਕਾਮ ਕ੍ਰੋਧ ਦੀ, ਆ ਈਰਖਾ ਦੀ ਮੈਲ, ਇਹ ਮੈਂ ਕਿਵੇਂ ਦੂਰ ਕਰਨੀ, ਮੈਂ ਅੱਜ ਗੁਰੂ ਕੋਲ ਸਿੱਖ ਕੇ ਆਉਣਾ ਹੈ। ਵਿਰਲਾ ਮਨੁੱਖ ਹੈ ਜੀ। ਅੱਜ ਮੈਂ ਸਿੱਖ ਕੇ ਆਣਾ ਵੀ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਹੁਕਮ ਦਿੱਤਾ ਮੈਨੂੰ, ਹੁਕਮ ਕੀਤਾ, ਹੁਕਮ ਕੀ ਆਖਦਾ, ਅੱਜ ਗੁਰੂ ਕੋਲ ਪੁੱਛ ਕੇ ਆਉਣਾ ਮੈਂ। ਕੋਈ ਵਿਰਲਾ ਮਨੁੱਖ ਹੈ। ਹੁਣ ਸਾਹਿਬ ਜੀ ਤਾਂ ਆਖਦੇ ਸੀ ਵੀ ਗੁਰੂ ਦੁਆਰਾ ਹੋਏ ਸੋਝੀ ਪਾਈ ਸੀ, ਵੀ ਗੁਰੂ ਦੇ ਦੁਆਰਾ ਅਸੀਂ ਸੋਝੀ ਪ੍ਰਾਪਤ ਕਰਨੀ ਹੈ ਵੀ ਜੀਵਨ ਨੂੰ ਜੀਵਣਾ ਕਿਵੇਂ ਹੈ, ਜੀਵਨ ਨੂੰ ਸਵਾਰਨਾ ਕਿਵੇਂ ਹੈ, ਮਨ ਨੂੰ ਚਿਮੜੀ ਮੈਲ ਨੂੰ ਲਾਹਣਾ ਕਿਵੇਂ ਹੈ, ਇਹ ਅਸੀਂ ਗੁਰੂ ਕੋਲ ਸਿੱਖਣਾ ਸੀ। ਹੁਣ ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਵੀ ਹਾਂ ਤੇ ਸਾਨੂੰ ਦੂਰ ਕੀਤਾ ਵੀ ਜਾ ਰਿਹਾ ਹੈ। ਗੁਰਬਾਣੀ ਰਾਹੀਂ ਕਈ ਵਹਿਮ ਪਾ ਦਿੱਤੇ ਜਾਂਦੇ ਨੇ, ਸਾਨੂੰ ਦੂਰ ਕੀਤਾ ਵੀ ਜਾ ਰਿਹਾ ਹੈ। ਅਸੀਂ ਧਰਮਸ਼ਾਲਾ ਦਾ ਭਾਵ ਕੀ ਸੀ ਜੀ? ਧਰਮ ਦੀ ਗੱਲ ਸਿੱਖਣੀ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਹੜਾ ਧਰਮ ਦਾ ਵਿਸ਼ਾ ਹੈ ਨਾ, ਉਹ ਸਿੱਖਣ ਵਾਲਾ ਵਿਸ਼ਾ ਹੈ, ਡਰਨ ਤੇ ਡਰਾਉਣ ਵਾਲਾ ਵਿਸ਼ਾ ਥੋੜੀ ਹੈ, ਵਹਿਮਾਂ ਚ ਪਾਉਣ ਵਾਲਾ ਵਿਸ਼ਾ ਥੋੜੀ ਹੈ। ਇਹ ਵਿਸ਼ਾ ਤਾਂ ਸਿੱਖਣ ਵਾਲਾ ਹੈ, ਇੱਥੋਂ ਸਿੱਖਣਾ ਅਸੀਂ ਜੀਵਨ ਨੂੰ ਜੀਵਣਾ ਕਿਵੇਂ, ਜੀਵਨ ਨੂੰ ਨਿਖਾਰਨਾ ਕਿਵੇਂ, ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਕਿਵੇਂ ਹੋਣਾ। ਹੁਣ ਸਾਹਿਬ ਜੀ ਕਹਿੰਦੇ ਇਹ ਕਿਨੇਹੀ ਚਾਕਰੀ ਜਿਤ ਭੁੱਖ ਆਪ ਡਰ ਬਾਹਰ ਕੱਢ ਵੀ ਆਹ ਨਹੀਂ ਕੀਤਾ ਤੇ ਆਹ ਹੋ ਜਾਏਗਾ, ਫਲਾਣਾ ਨਹੀਂ ਕੀਤਾ ਤੇ ਇਹ ਕੁਝ ਹੋ ਜਾਏਗਾ, ਵਡੇਰੇ ਪੜਦਾਦਿਆਂ ਨੇ ਕੋਈ ਸੁੱਖਣਾ ਸੁੱਖੀ ਸੀ ਤੁਸੀਂ ਪੂਰੀ ਨਹੀਂ ਕੀਤੀ। ਸਾਹਿਬ ਕਹਿੰਦੇ ਡਰ ਬਾਹਰ ਕੱਢ, ਤੂੰ ਗੁਰੂ ਨਾਲ ਜੁੜ ਕੇ ਕੁਝ ਸਿੱਖਣਾ ਹੈ। ਮੈਂ ਆਰੰਭਤਾ ਤੋਂ ਬੇਨਤੀ ਕੀਤੀ ਗੁਰੂ ਦਾ ਭੈ ਤੇ ਡਰ ਜ਼ਰੂਰੀ ਹੈ, ਪਰ ਆਹ ਡਰ ਨਹੀਂ ਰੱਖਣਾ ਸੀ ਮਨਾਂ 'ਚ। ਸਾਹਿਬ ਕਹਿੰਦੇ ਆ ਡਰ ਬਾਹਰ ਕੱਢ, ਜੇ ਤੂੰ ਸੇਵਾ ਕਰਨ ਲੱਗਿਆ ਹੈ ਤੇ ਫਿਰ ਇਹ ਡਰ ਨਾ ਰੱਖ ਕਿਤੇ ਆਹ ਨਾ ਹੋ ਜੇ ਤੇ ਉਹ ਨਾ ਹੋ ਜੇ। ਜੇ ਸੇਵਾ ਕਰ ਰਿਹਾ ਤੇ ਸਾਹਿਬ ਕਹਿੰਦੇ ਚਿੱਤ ਲਾ ਕੇ ਕਰ ਬਸ।
ਆਪਣੇ ਮਾਲਕ ਦੇ ਪ੍ਰਤੀ ਇਹ ਡਰ ਨਾ ਰੱਖ ਨਾ ਵੀ ਕਿਤੇ ਗੁਰੂ ਆਹ ਨਾ ਕਰ ਦੇ ਤੇ ਉਹ ਨਾ ਕਰ ਦੇਵੇ। ਭਰੋਸਾ ਰੱਖ, ਵਿਸ਼ਵਾਸ ਰੱਖ। ਸਾਹਿਬ ਜੀ ਕਹਿੰਦੇ ਇਹ ਡਰ ਨੂੰ ਬਾਹਰ ਕਰ। ਹੁਣ ਮੈਂ ਫਿਰ ਡਰ ਦੀ ਪਰਿਭਾਸ਼ਾ ਦਵਾਂ ਆਪ ਜੀ ਨੂੰ। ਸੁਭਾਅ ਹੈ ਜੀ ਮਨੁੱਖ ਦਾ, ਜਾਂ ਬਣ ਗਿਆ। ਡਰ, ਡਰ ਦੀ ਪਰਿਭਾਸ਼ਾ ਕੀ ਹੈ? ਮਨੁੱਖ ਕਿਸੇ ਦਾ ਹੱਕ ਖਾ ਰਿਹਾ ਹੈ, ਡਰਦਾ ਨਹੀਂ, ਪਰ ਬਾਬੇ ਕੋਲ ਡਰ ਜਾਂਦਾ ਹੈ। ਜੇ ਦਿਹਾੜੀਦਾਰ ਨੇ ਪੱਚੀ ਦਿਹਾੜੀਆਂ ਲਾਈਆਂ ਤੇ ਮਾਲਕ ਨੇ ਆਖ ਦਿੱਤਾ ਜੀ ਤੇਈ ਲਾਈਆਂ ਤੂੰ ਤਾਂ, ਦੋ ਨੇ ਦਿਹਾੜੀਆਂ ਖਾ ਲਈਆਂ, ਡਰ ਹੀ ਨਹੀਂ। ਪਰ ਫਲਾਣੀ ਜਗ੍ਹਾ ਤੇ ਦੀਵਾ ਨਹੀਂ ਜਗਾਇਆ, ਉੱਥੇ ਫਲਾਣੇ ਜੰਡੀ ਤੇ ਜਾ ਕੇ ਪੂਜਾ ਨਹੀਂ ਕੀਤੀ, ਆਹ ਡਰ ਹੈ। ਆਹ ਡਰ ਤਾਂ ਰੱਖਣਾ ਸੀ ਵੀ ਇਹਨਾਂ ਹੱਥਾਂ ਨਾਲ ਮੈਂ ਕਿਸੇ ਦਾ ਹੱਕ ਨਾ ਖਾਵਾਂ। ਫਲਾਣੇ ਬਾਬੇ ਨੇ ਕੁਝ ਆਖ ਦਿੱਤਾ, ਉਹ ਡਰ ਪੈ ਗਿਆ। ਜੇ ਮੜੀਆਂ ਮਸਾਣੀਆਂ ਤੇ ਨਹੀਂ ਗਏ ਤਾਂ ਨੁਕਸਾਨ, ਇਹ ਡਰ ਪੈ ਗਿਆ। ਪਰ ਕਿਸੇ ਦਾ ਹੱਕ ਖਾ ਰਹੇ ਸਭ ਕਹਿੰਦੇ ਉਹ ਡਰ ਨਹੀਂ ਹੈ, ਉਹ ਭੈ ਹੀ ਨਹੀਂ ਹੈ। ਮੈਂ ਸ਼ਾਇਦ ਪਹਿਲਾਂ ਵੀ ਸ਼ਾਇਦ ਹੋਵੇ ਤੇ ਆਪਾਂ ਗੱਲ ਸਾਂਝੀ ਕੀਤੀ ਸੀ, ਮੈਨੂੰ ਚੰਗੀ ਲੱਗੀ ਗੱਲ, ਸੁਣ ਰਿਹਾ ਸਾਂ। ਬਿਸ਼ਨ ਸਿੰਘ ਤੇ ਤਾਰਾ ਸਿੰਘ ਸੀ ਜੀ। ਬਿਸ਼ਨ ਸਿੰਘ ਸਜਦੇ ਪੁੱਜਦੇ ਘਰ ਦਾ ਸੀ, ਚੰਗੀ ਜ਼ਮੀਨ ਜਾਇਦਾਦ ਸੀ। ਜਿਹੜਾ ਤਾਰਾ ਸਿੰਘ ਸੀ ਨਾ, ਉਹ ਦਿਹਾੜੀਦਾਰ ਬੰਦਾ ਸੀ, ਦਿਹਾੜੀ ਕਰਦਾ ਉਹ। ਬਿਸ਼ਨ ਸਿੰਘ ਕੋਲੋਂ ਉਹਨੇ ਦਿਹਾੜੀਆਂ ਕੀਤੀ ਵੀਹ ਦਿਨ। ਵੀਹ ਦਿਨਾਂ ਬਾਅਦ ਉਹਨੇ ਹੱਥ ਜੋੜ ਕੇ ਆਖਿਆ ਵੀ ਭਾਈ ਸਾਹਿਬ ਬਿਸ਼ਨ ਸਿੰਘ ਵੀ ਮੇਰੀ ਦਿਹਾੜੀ ਦੇ ਦਿਓ, ਬਣਦੀ ਹੋਈ। ਹੁਣ ਦਿਹਾੜੀਦਾਰ ਦਾ ਤਾਂ ਸੁਭਾਅ ਹੁੰਦਾ ਹੈ, ਉਹਨੇ ਸੱਜਰਾ ਕਮਾਣਾ ਤੇ ਸੱਜਰਾ ਲਾ ਦੇਣਾ। ਅਗਲੇ ਦਿਨ ਫਿਰ ਉਹ ਦਿਹਾੜੀ ਦੇ ਉੱਤੇ ਆਸ ਤੇ ਹੋ ਜਾਂਦਾ ਹੈ ਵੀ ਦਿਹਾੜੀ ਹੋਏਗੀ ਤਾਂ ਆਟਾ ਲੈ ਕੇ ਜਾਵਾਂਗਾ ਘਰੇ। ਉਹ ਕਹਿੰਦਾ ਜੀ ਵੀਹ ਦਿਨ ਹੋ ਗਏ ਜੀ, ਮੈਨੂੰ ਮੇਰੀ ਬਣਦੀ ਦਿਹਾੜੀ ਤਾਂ ਦੇ ਦਿਓ। ਬਿਸ਼ਨ ਸਿੰਘ ਕਹਿੰਦਾ ਤੈਨੂੰ ਦਿਹਾੜੀ ਦੀ ਕੀ ਲੋੜ ਹੈ, ਰੋਜ਼ ਸ਼ਾਮ ਨੂੰ ਸਾਡੇ ਘਰ ਚੋਂ ਪ੍ਰਸ਼ਾਦੇ ਤੇ ਦਾਲ ਲੈ ਜਾਂਦਾ ਤੂੰ, ਫਿਰ ਤੈਨੂੰ ਕੀ ਲੋੜ ਹੈ ਦਿਹਾੜੀ ਦੀ? ਕਹਿੰਦਾ ਜੀ ਮੈਂ ਤਾਂ ਮੰਗ ਕੀਤੀ ਨਹੀਂ ਇਹ ਚੀਜ਼ ਦੀ, ਮੈਂ ਤਾਂ ਮੰਗ ਕੀਤੀ ਨਹੀਂ, ਇਹ ਤਾਂ ਮਾਲਕਨ ਨੇ ਆਖਿਆ ਸੀ ਵੀ ਅਸੀਂ ਰੋਟੀਆਂ ਬਚਦੀਆਂ ਨੇ, ਦਾਲ ਅਸੀਂ ਸਬਜ਼ੀ ਜਾਨਵਰਾਂ ਨੂੰ ਪਾਉਂਦੇ ਸੀ ਕਿ ਸਾਨੂੰ ਦੇ ਦੇ, ਚਲੋ ਢਿੱਡ 'ਚ ਪੈ ਜਾਏਗੀ, ਵੀ ਅਸੀਂ ਛਕ ਲਾਂ, ਤੁਸੀਂ ਵੀ ਤਾਂ ਸੱਟਣੀ ਸੀ ਨਾ, ਤੇ ਮੈਂ ਸਪੈਸ਼ਲ ਮੰਗ ਤਾਂ ਨਹੀਂ ਕੀਤੀ ਸੀ ਨਾ। ਨਾਲੇ ਇਹ ਪ੍ਰਸ਼ਾਦਾ ਤੇ ਦਿਹਾੜੀ ਦਾ ਪੱਖ ਤਾਂ ਅਲੱਗ ਹੈ ਨਾ, ਇਹ ਤਾਂ ਮੈਂ ਆਪਦੀ ਮਿਹਨਤ ਮੰਗ ਰਿਹਾ ਆਪਣੀ। ਵਿਸ਼ਨੂੰ ਸਿੰਘ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਆ ਜੀ, ਲੈ ਜੀ ਕੋਈ ਨਹੀਂ। ਕਹਿੰਦੇ ਠੀਕ ਹੈ ਜੀ।
ਗਰੀਬ ਬੰਦੇ ਦੀ ਮਿਹਨਤ ਨੂੰ ਮਾਰਨਾ ਅਮੀਰ ਲਈ ਜਾਂ ਅਹੁਦੇਦਾਰ ਲਈ ਬੜਾ ਸੌਖਾ ਹੋ ਜਾਂਦਾ ਜੀ, ਕਿਉਂਕਿ ਗਰੀਬ ਦੇ ਹੱਥ ਨਹੀਂ ਅਪੜਦੇ, ਉਹਦੇ ਹੱਥ ਨਹੀਂ ਪਹੁੰਚਦੇ। ਇਸ ਲਈ ਅਹੁਦੇਦਾਰ ਹੋਵੇ ਜਾਂ ਅਮੀਰ ਹੋਵੇ ਜਾਂ ਉਹਦੇ ਤੋਂ ਥੋੜਾ ਜਿਹਾ ਤਾਕਤਵਰ ਹੋਵੇ, ਉਹਦੇ ਲਈ ਬੜਾ ਸੌਖਾ ਹੋ ਜਾਂਦਾ ਹੈ, ਔਖਾ ਨਹੀਂ ਹੁੰਦਾ। ਪਰ ਇਹ ਮਾਲਕ ਇਨਸਾਫ ਕਰ ਦਿੰਦਾ ਹੁੰਦਾ ਸਮੇਂ ਤੇ। ਹੁਣ ਉਹ ਤਿੰਨ ਦਿਨਾਂ ਬਾਅਦ ਗਿਆ ਬਿਸ਼ਨ ਸਿੰਘ ਦੇ ਘਰ। ਜਦੋਂ ਘਰ ਚ ਗਿਆ, ਬੂਹੇ ਦੇ ਅੰਦਰ ਵੜਿਆ ਤੇ ਮੰਜੇ ਡੱਠੇ ਹੋਏ, ਕੁਝ ਧਾਰਮਿਕ ਲੋਕ ਬੈਠੇ ਹੋਏ ਨੇ। ਤਾਰਾ ਸਿੰਘ ਨੇ ਫਿਰ ਆਖਿਆ, ਬਿਸ਼ਨ ਸਿੰਘ ਵੀ ਭਾਈ ਸਾਹਿਬ ਮੇਰੀ ਦਿਹਾੜੀ ਤਾਂ ਦੇ ਦਿਓ ਬਣਦੀ ਹੋਈ, ਅੱਜ ਕਿੰਨੇ ਦਿਨ ਹੋ ਗਏ, ਕਿੰਨਾ ਸਮਾਂ ਹੋ ਗਿਆ, ਤੁਸੀਂ ਦਿਹਾੜੀ ਦੋਗੇ ਤਾਂ ਮੇਰੇ ਘਰ 'ਚ ਗੁਜ਼ਾਰਾ ਚੱਲੇਗਾ ਨਾ। ਉਹ ਕਹਿੰਦਾ ਰੁਕ ਜਾ, ਉੱਥੇ ਬੈਠ ਜਾ ਕੁਝ ਦੇਰ, ਤੈਨੂੰ ਮਿਲ ਜੇਗੀ ਦਿਹਾੜੀ। ਉਹ ਭੁੰਜੇ ਬਹਿ ਗਏ। ਹੁਣ ਕੁਝ ਧਾਰਮਿਕ ਲੋਕ ਆਏ ਹੋਏ ਨੇ ਜਿਹੜੇ ਸੇਵਾ ਮੰਗਣ ਆਏ ਨੇ ਆਪਣੇ ਡੇਰੇ ਦੇ ਜਾਂ ਹੋਰ ਪੱਖ ਦੇ। ਬਿਸ਼ਨ ਸਿੰਘ ਨੇ ਰੱਜ ਰੱਜ ਕੇ ਉੱਥੇ ਸੇਵਾ ਕੀਤੀ, ਅਨਾਜ ਵੀ ਦਿੱਤਾ, ਸਭ ਕੁਝ ਦਿੱਤਾ। ਉਹ ਲੈ ਕੇ ਚਲੇ ਗਏ ਰਸਤਾ ਵਸਤਾ। ਹੁਣ ਜਦੋਂ ਗਏ, ਤਾਰਾ ਸਿੰਘ ਨੇ ਫਿਰ ਦਿਹਾੜੀ ਮੰਗ ਲਈ। ਕਹਿੰਦੇ ਭਾਈ ਸਾਹਿਬ ਮੇਰੀ ਦਿਹਾੜੀ ਤਾਂ ਦਿਓ, ਕਿੰਨਾ ਸਮਾਂ ਹੋ ਗਿਆ ਮੰਗਦਿਆਂ ਨੂੰ। ਬਿਸ਼ਨ ਸਿੰਘ ਨੇ ਫਿਰ ਕੁਬੋਲ ਬੋਲੇ, ਮਾੜੇ ਬੋਲ ਬੋਲੇ ਤੇ ਘਰੋਂ ਭਜਾਤਾ। ਘਰੋਂ ਜਦੋਂ ਭਜਾਇਆ, ਬਾਹਰ ਨਿਕਲਿਆ ਤੇ ਗੁਰਦੁਆਰੇ ਚ ਫਿਰ ਇੱਕ ਆਵਾਜ਼ ਆਈ, ਹੱਕ ਪਰਾਇਆ ਨਾਨਕਾ ਉਸ ਓਰਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਹੁਣ ਉਹਨਾਂ ਦਾ ਡਰ ਸੀ, ਜਿਹੜਾ ਹੱਕ ਖਾ ਰਿਹਾ ਉਹਦਾ ਡਰ ਨਹੀਂ ਸੀ ਉਹਨੂੰ, ਉਹਦਾ ਕੋਈ ਭੈ ਨਹੀਂ ਸੀ ਉਹਨੂੰ। ਤਾਰਾ ਸਿੰਘ ਦੇ ਅੱਖਾਂ ਚੋਂ ਪਾਣੀ ਆ ਗਿਆ ਤੇ ਹੱਥ ਜੋੜ ਕੇ ਆਖਣ ਲੱਗੇ, ਸਾਹਿਬ ਜੀ ਤੇਰੀ ਗੁਰਬਾਣੀ ਸੁਣਨ ਵਾਲੇ ਬਹੁਤ ਨੇ, ਪੜ੍ਹਨ ਵਾਲੇ ਬਹੁਤ ਨੇ, ਅਸਰ ਕਰਨ ਵਾਲਾ ਕੋਈ ਨਹੀਂ ਹੈ। ਅੱਜ ਮੇਰੀਆਂ ਜੇਬਾਂ ਖਾਲੀ ਤੇ ਖਾਲੀ ਰਹਿ ਗਈਆਂ, ਅੱਜ ਮੈਂ ਰਿਜ਼ਕ ਤੋਂ ਫਿਰ ਵਾਂਝਾ ਰਹਿ ਗਿਆ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਮਨੁੱਖ ਜਿਹੜਾ ਹੈ ਨਾ, ਧਰਮ ਦੀ ਦੁਨੀਆ 'ਚ ਕਈ ਵਾਰੀ ਭੈ ਕਰਕੇ ਜੁੜਦਾ ਹੈ, ਡਰ ਕਰਕੇ ਜੁੜਦਾ ਹੈ। ਕਿਸੇ ਦਾ ਹੱਕ ਖਾ ਲਿਆ ਨਾ ਹੱਥਾਂ ਨਾਲ, ਕਿਸੇ ਦੀ ਪੂੰਜੀ ਖਾ ਲਈ, ਸਾਹਿਬ ਕਹਿੰਦੇ ਇਹਦਾ ਡਰ ਨਹੀਂ ਰੱਖਿਆ ਤੇ ਗੁਰੂ ਹਾਮਾ ਵੀ ਨਹੀਂ ਭਰਦਾ। ਫਿਰ ਜੇ ਗੁਰੂ ਨੇ ਹਾਮਾ ਨਹੀਂ ਭਰੀ ਤਾਂ ਫਿਰ ਸਾਹਿਬ ਜੀ ਕਹਿੰਦੇ ਫਿਰ ਕਿਹੜੀ ਸੇਵਾ ਲੱਗੇਗੀ? ਕੋਈ ਨਹੀਂ ਲੱਗਣੀ। ਇਸ ਲਈ ਸਾਹਿਬ ਜੀ ਕਹਿੰਦੇ ਇਹ ਡਰ ਨੂੰ ਬਾਹਰ ਕੱਢ। ਜੇ ਗੁਰੂ ਨਾਲ ਜੁੜਨਾ ਹੈ ਤਾਂ ਕੁਝ ਸਿੱਖਣ ਲਈ ਜੁੜ ਤੂੰ ਗੁਰੂ ਨਾਲ।
ਭੈ ਕਰਕੇ ਥੋੜਾ ਜੁੜਨਾ। ਹੁਣ ਇੱਕ ਸ਼ਬਦ ਹੈ ਜੀ, ਡੱਡਾ ਡਰ ਉਪਜੈ ਡਰ ਜਾਈ, ਇਹ ਭਗਤ ਕਬੀਰ ਜੀ ਦਾ। ਭਗਤ ਕਬੀਰ ਜੀ ਮਹਾਰਾਜ ਜੀ ਕਹਿੰਦੇ ਡੱਡਾ ਡਰ ਉਪਜੈ, ਇਹਦਾ ਡਰ ਜਦੋਂ ਉਪਜ ਗਿਆ ਸੰਸਾਰ ਦਾ ਡਰ ਚਲਾ ਗਿਆ। ਆ ਪਖੰਡਵਾਦ, ਆ ਨਹੀਂ ਕੀਤਾ, ਫਲਾਣਾ ਨਹੀਂ ਕੀਤਾ, ਇਹ ਸਾਰਾ ਡਰ ਦੂਰ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਡਰ ਹੀ ਦੂਰ ਕੀਤੇ ਸੀ ਨਾ। ਜਦੋਂ ਆਖਿਆ ਜਾਂਦਾ ਸੀ ਜੀ ਤੁਸੀਂ ਆਪਣਾ ਆਪ ਵਾਰੋ, ਇੱਥੇ ਇੰਨਾ ਦਾਨ ਕਰੋ, ਆਹ ਤੁਹਾਨੂੰ ਸਵਰਗ ਦੇਵਾਂਗੇ, ਸਾਹਿਬ ਕਹਿੰਦੇ ਭੈ ਤੋਂ ਬਾਹਰ ਨਿਕਲੋ, ਤੁਸੀਂ ਤੁਸੀਂ ਆਰੇ ਦੇ ਥੱਲੇ ਖੜੋ, ਆਪਣੇ ਆਪ ਨੂੰ ਖਤਮ ਕਰੋ, ਤੁਹਾਨੂੰ ਸਵਰਗ ਤੱਕ ਪਹੁੰਚਾ ਦਿਆਂਗੇ, ਮੁਕਤ ਕਰ ਦਿਆਂਗੇ। ਉਹ ਭੈ ਪਾਏ ਗਏ, ਡਰ ਪਾਏ ਗਏ। ਸਾਹਿਬ ਕਹਿੰਦੇ ਇਹਦੇ ਤੋਂ ਬਾਹਰ ਹੋਵੋ ਤੁਸੀਂ। ਆ ਪਖੰਡਵਾਦ ਦੇ ਡਰ ਹੀ ਦੂਰ ਕੀਤੇ ਤੇ ਸਾਨੂੰ ਡਰ ਹੀ ਪਾਇਆ ਜਾ ਰਿਹਾ ਹੈ, ਧਰਮ ਨਾਲ ਥੋੜਾ ਜੋੜਿਆ ਥੋੜਾ ਜਾ ਰਿਹਾ। ਘਰ 'ਚ ਥੋੜਾ ਜਿਹਾ ਨੁਕਸਾਨ ਹੋ ਜੇ ਮਨੁੱਖ ਡਰ ਜਾਂਦਾ, ਭਾਈ ਕੋਈ ਮੰਨਤ ਨਹੀਂ ਲਾਈ, ਫਲਾਣਾ ਨਹੀਂ ਕੀਤਾ, ਉੱਥੇ ਦੀਵਾ ਨਹੀਂ ਜਗਾਇਆ, ਲੱਗਦਾ ਡਰ। ਸਾਹਿਬ ਕਹਿੰਦੇ ਡਰ ਬਾਹਰ ਕੱਢ। ਜੇ ਇਹ ਡਰ ਲਾ ਕੇ ਫਿਰ ਸਾਹਿਬ ਕਹਿੰਦੇ ਸੇਵਾ ਕੋਈ ਪ੍ਰਵਾਨ ਨਹੀਂ। ਹੁਣ ਕਬੀਰ ਜੀ ਕਹਿੰਦੇ, ਮਹਾਰਾਜ ਜੀ ਕਹਿੰਦੇ ਡੱਡਾ ਡਰ ਉਪਜੈ ਡਰ ਜਾਈ। ਜੇ ਗੁਰੂ ਦਾ ਡਰ ਆ ਗਿਆ, ਰੱਬ ਦਾ ਡਰ ਆ ਗਿਆ, ਫਿਰ ਇਹ ਪਖੰਡਵਾਦ ਦਾ ਡਰ ਨਿਕਲ ਗਿਆ ਸਾਡੇ ਮਨਾਂ ਚੋਂ। ਇਹ ਵਹਿਮ ਭਰਮ ਦਾ ਜਿਹੜਾ ਡਰ ਹੈ ਇਹ ਨਿਕਲ ਗਿਆ ਮਨਾਂ ਚੋਂ, ਇਹ ਦੂਰ ਹੋ ਗਿਆ। ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਨੂੰ ਕੋਈ ਡਰ ਨਹੀਂ ਸੀ ਜੀ, ਨਾ ਵਹਿਮ ਦਾ, ਨਾ ਭਰਮਾਂ ਦਾ, ਨਾ ਪਖੰਡ ਦਾ, ਕੋਈ ਡਰ ਨਹੀਂ ਸੀ, ਗੁਰੂ ਨਾਲ ਜੁੜੇ ਸੀ ਉਹ। ਫਿਰ ਦੂਜਾ ਪੱਖ ਆਪਾਂ ਜੇ ਸਮਝੀਏ, ਤੱਤੀ ਤਵੀ ਦਾ ਵੀ ਡਰ ਖਤਮ ਹੋ ਜਾਂਦਾ ਜੀ, ਆਰੇ ਦਾ ਡਰ ਵੀ ਖਤਮ ਹੋ ਜਾਂਦਾ ਹੈ, ਰੰਬੀ ਦਾ ਡਰ ਵੀ ਖਤਮ ਹੋ ਜਾਂਦਾ ਜਿਹਦੇ ਨਾਲ ਖੋਪਰ ਲਾਇਆ ਜਾਂਦਾ ਹੈ, ਬੱਚਿਆਂ ਦੇ ਬੰਦ ਬੰਦ ਕਟਾਉਣ ਦਾ ਵੀ ਡਰ ਖਤਮ ਹੋ ਜਾਂਦਾ ਹੈ, ਬੱਚਿਆਂ ਦੇ ਟੋਟੇ ਕਰਾਉਣ ਦਾ ਵੀ ਡਰ ਖਤਮ ਹੋ ਜਾਂਦਾ ਹੈ, ਦੇਗ ਚ ਉਬਲਣ ਦਾ ਵੀ ਡਰ ਖਤਮ ਹੋ ਜਾਂਦਾ। ਫਿਰ ਫਿਰ ਉਹ ਡਰ ਰਹਿ ਹੀ ਨਹੀਂ ਜਾਂਦਾ। ਜਦੋਂ ਆਹ ਡਰ ਉਪਜੇਗਾ, ਅਦਬ ਤੇ ਸਤਕਾਰ ਦਾ ਡਰ, ਡੱਡਾ ਡਰ ਉਪਜੈ ਡਰ ਜਾਈ, ਤਾ ਡਰ ਮੈਂ ਡਰ ਰਿਹਾ ਸਮਾਈ। ਜਦੋਂ ਇਹ ਡਰ ਆ ਗਿਆ, ਸਾਹਿਬ ਜੀ ਕਹਿੰਦੇ ਸੰਸਾਰ ਦਾ ਡਰ ਚਲਾ ਜਾਣਾ ਤੇ ਪਰਮਾਤਮਾ ਦੇ ਡਰ ਚ ਸਮਾ ਜਾਏਗਾ ਤੂੰ। ਪਰਮਾਤਮਾ ਦਾ ਡਰ ਜਿਹੜਾ ਉਹ ਨਿਰਮਲ ਭਉ ਹੈ, ਨਿਰਮਲ ਡਰ ਹੈ, ਪਵਿੱਤਰ ਡਰ ਹੈ। ਇਸ ਡਰ ਨੇ ਸਾਨੂੰ ਸਵਾਰਨਾ ਹੈ।
ਇਸ ਡਰ ਨੇ ਸਾਡੇ ਜੀਵਨ ਨੂੰ ਨਿਖਾਰਨਾ ਤੇ ਰੱਬ ਤੱਕ ਪਹੁੰਚਾਉਣਾ ਜੀ। ਇਸ ਡਰ ਨੇ, ਇਸ ਡਰ ਦਾ ਕੋਈ ਨੁਕਸਾਨ ਥੋੜੀ ਹੈ, ਕੋਈ ਭੈ ਥੋੜੀ ਹੈ। ਇਸ ਲਈ ਸਾਹਿਬ ਜੀ ਕਹਿੰਦੇ ਇਹ ਕਿਨੇਹੀ ਚਾਕਰੀ, ਕਿਹਜੀ ਚਾਕਰੀ ਹੈ ਵੀ ਗੁਰੂ ਕੋਲ ਆ ਗਿਆ, ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤੇ ਅਜੇ ਭੈ ਰੱਖੀ ਬੈਠਾ, ਅਜੇ ਡਰ ਰੱਖੀ ਬੈਠਾ ਪਖੰਡਵਾਦ ਦਾ, ਵਹਿਮ ਭਰਮ ਦਾ, ਫਲਾਣਾ ਨਹੀਂ ਕਰਮ ਕੀਤਾ, ਉਹ ਨਹੀਂ ਕਰਮ। ਸਾਹਿਬ ਕਹਿੰਦੇ ਜੁੜਨਾ ਕਰ ਗੁਰੂ ਨਾਲ, ਗੁਰੂ ਕੀ ਆਖਦਾ ਇਸ ਪੱਖ ਤੋਂ ਜੁੜ ਤੂੰ, ਇਹ ਭੈ ਲੈ ਕੇ ਨਾ, ਇਹ ਡਰ ਲੈ ਕੇ ਨਾ, ਇਹ ਡਰ ਤਾਂ ਸਾਰੇ ਦੂਰ ਕੀਤੇ ਗੁਰੂ ਸਾਹਿਬ ਨੇ। ਹੁਣ ਇੱਕ ਬਚਨ ਮੈਂ ਹੋਰ ਸਾਂਝਾ ਕਰਨ ਲੱਗਿਆ, ਤੁਹਾਨੂੰ ਕੰਠ ਵੀ ਹੋਵੇਗਾ। ਭਾਈ ਗੁਰਦਾਸ ਜੀ ਨੇ ਵਾਰ ਚ ਜ਼ਿਕਰ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਰਥਾਏ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ, ਮਿੱਟੀ ਇੱਥੇ ਮਿੱਟੀ ਨਹੀਂ ਬੋਲਣਾ ਜੀ, ਮਿੱਟੀ ਮਿਟ ਗਈ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ। ਤਾਰੇ ਛਪੈ ਵੀ ਬੋਲਦੇ ਜੀ ਕਈ, ਤਾਰੇ ਛਪ ਅੰਧੇਰ ਪਲੋਆ। ਧੁੰਦ ਇੱਕ ਐਸਾ ਚਿੱਟਾ ਹਨੇਰਾ ਹੈ ਨਾ, ਜਿੰਨਾ ਮਰਜ਼ੀ ਚਾਨਣ ਕਰ ਲੋ ਦੂਰ ਨਹੀਂ ਹੋਣਾ। ਕਾਲਾ ਹਨੇਰਾ ਹੋਵੇ ਜੀ, ਤੁਸੀਂ ਚਾਨਣ ਕਰੋ, ਕਾਲੇ ਹਨੇਰੇ ਨੂੰ ਪਾੜਦਾ ਜਾਏਗਾ, ਚੀਰਦਾ ਜਾਏਗਾ, ਦੂਰ ਤੱਕ ਤੁਹਾਨੂੰ ਰੋਸ਼ਨੀ ਦੇ ਦੇਗਾ। ਪਰ ਚਿੱਟੇ ਹਨੇਰੇ 'ਚ, ਧੁੰਦ ਦੇ ਵਿੱਚ ਜਿੰਨਾ ਮਰਜ਼ੀ ਚਾਨਣ ਕਰ ਲਓ, ਤੁਹਾਨੂੰ ਵਿਖਣਾ ਹੀ ਨਹੀਂ। ਧੁੰਦ ਨੂੰ ਇੱਕੋ ਚੀਜ਼ ਦੂਰ ਕਰ ਸਕਦੀ ਹੈ, ਉਹ ਹੈ ਸੂਰਜ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਸੂਰਜ ਆਖਿਆ ਭਾਈ ਗੁਰਦਾਸ ਜੀ ਨੇ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ। ਤਾਰੇ ਕੀ ਹੈ? ਜੇ ਸੂਰਜ ਚੜ ਗਿਆ ਨਾ, ਤਾਰੇ ਛਪੇ ਨਹੀਂ ਹੈ, ਸੂਰਜ ਦੇ ਪ੍ਰਭਾਵ ਨਾਲ ਦੂਰ ਹੋ ਗਏ, ਉਹਨਾਂ ਦਾ ਪ੍ਰਭਾਵ ਰਹਿੰਦੇ ਉਸੇ ਤਰ੍ਹਾਂ ਹੀ ਹੈ ਉਹ, ਪਰ ਸੂਰਜ ਦਾ ਪ੍ਰਭਾਵ ਇੰਨਾ ਸੀ ਵੀ ਉਹਨਾਂ ਦੀ ਰੋਸ਼ਨੀ ਬਿਲਕੁਲ ਹੀ ਘੱਟ ਹੋ ਗਈ। ਹੁਣ ਸਾਹਿਬ ਜੀ ਕਹਿੰਦੇ ਤਾਰੇ ਸੀ ਪਖੰਡਵਾਦ। ਤਾਰੇ ਕਦੋਂ ਚਮਕਦੇ ਜੀ ਜ਼ਿਆਦਾ? ਅਮਾਵਸ ਦੀ ਰਾਤ ਹੋਵੇ ਜ਼ਿਆਦਾ ਚਮਕਦੇ ਤਾਰੇ। ਜਦੋਂ ਫੁੱਲ ਹਨੇਰਾ ਹੋਵੇ ਨਾ, ਅੰਧੇਰੀ ਰਾਤਾਂ ਹੋਣ ਤੇ ਚਾਰੇ ਤਾਰੇ ਚਮਕਦੇ ਬਹੁਤ ਹੈ, ਉਦੋਂ ਬਹੁਤਾਤ ਵਿੱਚ ਚਮਕਦੇ ਆ। ਜਦੋਂ ਘਰਾਂ 'ਚ ਅਗਿਆਨਤਾ ਦਾ ਹਨੇਰਾ ਹੋਵੇ ਨਾ, ਤੇ ਯਾਦ ਰੱਖਿਓ ਪਖੰਡਵਾਦ ਜ਼ਿਆਦਾ ਚਮਕਦਾ ਤੇ ਚੱਲ ਵੀ ਰਿਹਾ। ਅਗਿਆਨਤਾ ਦਾ ਹਨੇਰਾ, ਗੁਰੂ ਦੇ ਗਿਆਨ ਤੋਂ ਦੂਰ ਦਾ ਜਦੋਂ ਹਨੇਰਾ ਹੋਏਗਾ ਨਾ, ਫਿਰ ਘਰਾਂ 'ਚ ਬਹੁਤ ਪਖੰਡਵਾਦ ਚਮਕਦਾ ਹੈ, ਤਾਰਿਆਂ ਵਾਂਗ ਚਮਕਦੇ। ਫਿਰ ਉਹ ਤਾਰੇ ਕਿਵੇਂ ਦੂਰ ਹੋਣਗੇ ਜੀ? ਜਿਉਂ ਕਰ ਸੂਰਜ ਨਿਕਲਿਆ। ਜਦੋਂ ਸੂਰਜ ਨੇ ਚੜ੍ਹਨਾ, ਜਦੋਂ ਤੁਸੀਂ ਘਰ ਦੇ ਅੰਦਰ ਜਪਜੀ ਸਾਹਿਬ ਲੈ ਕੇ ਜਾਓਗੇ, ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ ਲੈ ਕੇ ਜਾਓਗੇ, ਇਹ ਤਾਰੇ ਛਪ ਜਾਣਗੇ, ਪਖੰਡ ਦੂਰ ਹੋ ਜਾਣਾ, ਇਹ ਡਰ ਸਭ ਦੂਰ ਹੋ ਜਾਣਾ ਹੈ, ਖਤਮ ਹੋ ਜਾਣਾ ਹੈ।
ਜਿਉਂ ਖਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਤਾਰੇ ਛਪ ਜਾਣਗੇ ਜੀ, ਅੰਧੇਰ ਪਲੋਆ ਦਾ ਅੰਧੇਰਾ ਵੀ ਦੂਰ ਹੋ ਗਿਆ, ਖਤਮ ਹੋ ਗਿਆ, ਜੀਵਨ ਚੋਂ ਖਤਮ ਹੋ ਗਿਆ। ਗੁਰਬਾਣੀ ਇਸ ਜਗ ਮੈਂ ਚਾਨਣ ਜੀ, ਗੁਰਬਾਣੀ ਨੇ ਚਾਨਣ ਕਰਨਾ ਹੈ, ਤੇ ਜਦੋਂ ਚਾਨਣ ਹੋ ਜਾਏ ਰਸਤਾ ਸਾਫ਼ ਹੋ ਜਾਂਦਾ ਹੈ ਜੀ, ਫਿਰ ਦਿੱਕਤ ਨਹੀਂ ਹੁੰਦੀ ਕੋਈ। ਹਨੇਰੇ 'ਚ ਦੁਬਿਧਾ ਬਣਦੀ ਹੈ, ਕਿਤੇ ਡਿੱਗ ਨਾ ਜਾਵਾਂ, ਲਿਬੜ ਨਾ ਜਾਵਾਂ, ਠੁੱਡਾ ਨਾ ਖਾ ਲਵਾਂ, ਬੜੀ ਦੁਬਿਧਾ ਬਣਦੀ ਹੈ। ਅਗਿਆਨਤਾ ਦੇ ਹਨੇਰੇ 'ਚ, ਪਖੰਡ ਦੇ ਹਨੇਰੇ 'ਚ ਦੁਬਿਧਾ ਬਣੀ ਰਹੇਗੀ ਜੀ। ਆ ਕਰਾਂ, ਫਲਾਣਾ ਕਰਾਂ, ਆ ਕਰਾਂ ਕਿ ਨਾ ਕਰਾਂ, ਫਲਾਣਾ ਕਰਾਂ ਕਿ ਨਾ ਕਰਾਂ, ਦੁਬਿਧਾ ਬਣੀ ਰਹੇਗੀ। ਗੁਰਬਾਣੀ ਦਾ ਚਾਨਣ ਹੋ ਗਿਆ, ਸਭ ਕਹਿੰਦੇ ਸਿੱਧਾ ਰਸਤਾ ਹੋ ਗਿਆ, ਫਿਰ ਕੋਈ ਦੁਬਿਧਾ ਨਹੀਂ। ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਆ ਡਰ ਦੂਰ ਕਰ ਪਖੰਡਵਾਦ ਦਾ, ਆ ਭੈ ਦੂਰ ਕਰ ਦੇ। ਗੁਰੂ ਨਾਲ ਸਿਰਫ ਆਪਣੇ ਜੀਵਨ ਨੂੰ ਸਵਾਰਨ ਲਈ ਜੁੜ, ਵੀ ਮੈਂ ਸਿੱਖਣਾ ਕੀ ਹੈ ਗੁਰੂ ਕੋਲ, ਇਹ ਵਿਚਾਰ ਹੋਵੇ ਸਾਡੇ ਕੋਲ ਵੀ ਮੈਂ ਗੁਰੂ ਕੋਲ ਅੱਜ ਸਿੱਖ ਕੇ ਕੀ ਜਾਣਾ ਹੈ। ਸਕੂਲਾਂ 'ਚ ਅਸੀਂ ਕਿਉਂ ਭੇਜਦੇ ਬੱਚਿਆਂ ਨੂੰ? ਵੀ ਇਹ ਸਿੱਖ ਕੇ ਆਵੇ। ਤੁਸੀਂ ਬਾਹਰ ਪੜ੍ਹਦੇ ਹੋ, ਸਿੱਖਣ ਲਈ ਆਓ, ਸੇਵਾ ਲਈ ਜਾਓ, ਸਕੂਲਾਂ ਦੇ ਬਾਹਰ ਲਿਖਿਆ ਹੁੰਦਾ ਜੀ। ਇੱਥੇ ਅਸੀਂ ਸਿੱਖਣ ਲਈ ਆਉਣਾ ਹੈ। ਇੱਥੇ ਅਸੀਂ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਲਾਲਚ ਲਈ ਨਹੀਂ ਆਣਾ, ਡਰ ਲਈ ਨਹੀਂ ਆਣਾ। ਜੇ ਮੈਂ ਨਾ ਮੱਥਾ ਟੇਕਿਆ, ਜੇ ਨਾ ਮੈਂ ਗਿਆ ਤੇ ਆਹ ਨਾ ਹੋ ਜੇ, ਨਾ ਉਹ ਨਾ ਹੋ ਜੇ, ਸਭ ਕਹਿੰਦੇ ਡਰ ਬਾਹਰ ਕੱਢ। ਆਣਾ ਜ਼ਰੂਰ ਹੈ, ਪਰ ਭੈ ਨਹੀਂ ਰੱਖਣਾ ਕਿਸੇ ਗੱਲ ਦਾ। ਮੈਂ ਫਿਰ ਬੇਨਤੀ ਕਰਦਿਆਂ ਦੋਵੇਂ ਪੱਖ ਸਮਝਣ ਦਾ ਯਤਨ ਕਰਿਓ। ਗੁਰੂ ਦਾ ਡਰ ਜ਼ਰੂਰੀ ਹੈ, ਉਹ ਅਦਬ ਤੇ ਸਤਿਕਾਰ ਲਈ, ਪਰ ਅਪਖੰਡਵਾਦ ਵਹਿਮ ਭਰਮ ਦਾ ਅਸੀਂ ਡਰ ਨਹੀਂ ਰੱਖਣਾ ਵੀ ਆਹ ਕੁਝ ਨਹੀਂ ਕੀਤਾ ਜਾਂ ਫਲਾਣਾ ਨਹੀਂ ਕੀਤਾ ਤਾਂ ਇਹ ਸਾਡੇ ਐਵੇਂ ਹੋ ਗਿਆ। ਸਾਹਿਬ ਕਹਿੰਦੇ ਇਹ ਡਰ ਨਹੀਂ ਰੱਖਣਾ। ਜੇ ਇਹ ਡਰ ਕਰਕੇ ਜੁੜੇਗਾ ਫਿਰ ਸਾਹਿਬ ਕਹਿੰਦੇ ਉਹ ਪ੍ਰਵਾਨ ਨਹੀਂ ਹੈ ਸੇਵਾ। ਅਸੀਂ ਇਹ ਥੋੜਾ ਆਖਾਂਗੇ ਸਾਡੇ ਨੁਕਸਾਨ ਆਹ ਨਹੀਂ ਕੀਤਾ ਗੁਰੂ ਨੇ ਤਾਂ ਕੁਝ ਕਰ ਦਿੱਤਾ। ਜੇ ਫਿਰ ਗੁਰੂ ਨੇ ਆਹ ਕੁਝ ਕਰ ਦਿੱਤਾ ਫਿਰ ਨਿਰਭਉ ਦੇ ਅਰਥ ਕੀ ਕਰਾਂਗੇ? ਮਾਫ ਕਰਿਓ, ਨਿਰਵੈਰ ਦੇ ਅਰਥ ਕੀ ਕਰਾਂਗੇ? ਉਹ ਤਾਂ ਨਿਰਵੈਰ ਹੈ, ਕਿਸੇ ਦਾ ਵੈਰੀ ਹੈ ਹੀ ਨਹੀਂ ਉਹ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਗੁਰੂ ਤਾਂ ਸਾਰਿਆਂ ਦਾ ਭਲਾ ਮਨਾਉਂਦਾ ਹੈ। ਫਿਰ ਅਸੀਂ ਇਹ ਸ਼ਬਦ ਕਿਉਂ ਵਰਤੀ ਵੀ ਅਸੀਂ ਆਹ ਨਹੀਂ ਕੀਤਾ ਸੀ ਤਾਂ ਕਰਕੇ ਸਾਡੇ ਨਾਲ ਐਵੇਂ ਹੋ ਗਿਆ? ਇਹ ਭੈ ਕੱਢਣਾ ਪੈਣਾ ਹੈ। ਇੱਥੇ ਤਾਂ ਹੁਕਮ ਤੇ ਚੱਲਣ ਦੀ ਗੱਲ ਹੈ ਜੀ, ਰਜਾ ਵਿੱਚ ਚੱਲਣ ਦੀ ਗੱਲ ਹੈ। ਇਸ ਲਈ ਸਾਹਿਬ ਜੀ ਕਹਿੰਦੇ ਇਹ ਕਿਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ ਨਾਨਕ। ਆਹ ਪੰਕਤੀ ਦੇਖੋ ਜੀ, ਨਾਨਕ ਸੇਵਕ ਕਾਢੀਐ। ਕਾਢੀਐ ਦਾ ਭਾਵ ਆਖਿਆ ਜਾਂਦਾ, ਕਿਹਾ ਜਾਂਦਾ।
ਜੇ ਸੇਤੀ ਖਸਮ ਸਮਾਏ। ਉਹ ਅਸਲ ਵਿੱਚ ਸੇਵਕ ਆਖਿਆ ਜਾਂਦਾ ਜੀ ਜਿਹੜਾ ਗੁਰੂ ਦੇ ਨਾਮ ਵਿੱਚ ਸਿੱਖਿਆ ਚ ਸਮਾ ਜਾਵੇ, ਬਸ ਜਿਉਂ ਪਾਨੀ ਸੰਗ ਪਾਨੀ ਵਾਲੀ ਅਵਸਥਾ ਹੋ ਜਾਵੇ। ਜਦੋਂ ਪੂਰੀ ਤਰ੍ਹਾਂ ਸਮਾ ਗਿਆ ਗੁਰੂ ਦੀ ਵਿਚਾਰਧਾਰਾ ਚ, ਆਪ ਡਰ ਜਿਹੜਾ ਪਖੰਡਵਾਦ ਦਾ, ਵਹਿਮ ਭਰਮ ਦਾ ਸਭ ਦੂਰ ਹੋ ਗਿਆ। ਸਾਹਿਬ ਜੀ ਕਹਿੰਦੇ ਜਦੋਂ ਸਮਾ ਗਿਆ ਉਹ ਅਸਲ ਵਿੱਚ ਸੇਵਕ ਹੈ। ਜੇ ਗੁਰੂ ਨਾਲ ਜੁੜ ਕੇ ਗੁਰੂ ਦੇ ਚਰਨਾਂ 'ਚ ਬੈਠ ਕੇ ਵੀ ਹਾਜ਼ਰੀ ਲਵਾ ਕੇ ਵੀ ਅਸੀਂ ਵਹਿਮ ਭਰਮਾਂ ਵਿੱਚ ਹਾਂ, ਸਾਹਿਬ ਕਹਿੰਦੇ ਫਿਰ ਜੁੜੇ ਨਹੀਂ ਅਸੀਂ ਗੁਰੂ ਨਾਲ, ਫਿਰ ਪੂਰੀ ਤਰ੍ਹਾਂ ਜੁੜੇ ਨਹੀਂ ਅਜੇ ਤੱਕ, ਫਿਰ ਕਮੀ ਹੈ ਕਿੱਥੇ ਨਾ ਕਿੱਥੇ। ਜੇ ਪੂਰੀ ਤਰ੍ਹਾਂ ਜੁੜ ਗਏ, ਸਮਾ ਗਏ, ਕੋਈ ਭੈ ਨਹੀਂ, ਕੋਈ ਡਰ ਨਹੀਂ, ਨਾ ਕਬਰਾਂ ਦਾ, ਮੜੀਆਂ ਦਾ, ਮਸਾਣਿਆਂ ਦਾ, ਨਾ ਜਾ ਟੂਣਿਆਂ ਦਾ, ਕੋਈ ਡਰ ਨਹੀਂ ਹੈ ਜੀਵਨ 'ਚ। ਫਿਰ ਸਾਹਿਬ ਕਹਿੰਦੇ ਤੂੰ ਜੁੜ ਗਿਆ। ਹੁਣ ਉਹ ਗੁਰੂ ਦਾ ਸਿੱਖ ਕਾਹਦਾ ਜਿਹੜਾ ਟੂਣੇ ਤੋਂ ਡਰ ਜਾਂਦਾ ਹੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮਨੀ ਆਵੈ ਨੇਰੇ। ਸਾਹਿਬ ਕਹਿੰਦੇ ਨਹੀਂ ਆਉਂਦਾ ਕੁਝ ਵੀ ਨੇੜੇ ਜੇ ਜੁੜ ਗਿਆ ਤਾਂ। ਜੇ ਇਹ ਅਵਸਥਾ ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। ਜਦੋਂ ਪੂਰਨ ਤੌਰ ਤੇ ਜੁੜ ਜਾਏਗਾ ਫਿਰ ਸਾਹਿਬ ਜੀ ਕਹਿੰਦੇ ਇਹ ਭੈ ਦੁਨੀਆ ਤੋਂ ਦੂਰ ਹੋ ਜਾਣਗੇ, ਇਹ ਖਤਮ ਹੋ ਜਾਣਗੇ, ਫਿਰ ਪੂਰਨ ਤਰ੍ਹਾਂ ਸਾਹਿਬ ਜੀ ਕਹਿੰਦੇ ਨਾਮ ਵਿੱਚ ਲੀਨ ਹੋ ਜਾਏਗਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ਣਾ ਜੀ।